Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਜੀ ਪਿੰਡ ਕਾਹਨੂੰਵਾਨ ਤੇ ਪਹੁੰਚੇ ਹਾਂ ਪਾਰਕ ਦੇ ਵਿੱਚ, ਤੇ ਆਓ ਤੁਹਾਨੂੰ ਇਸ ਪਾਰਕ ਬਾਰੇ ਪੂਰੀ ਜਾਣਕਾਰੀ ਦਈਏ। ਉਸ ਤੋਂ ਪਹਿਲਾਂ ਇਸ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਅਸੀਂ ਹੋਰ ਵੀ ਵਧੀਆ ਤੋਂ ਵਧੀਆ ਜਿਹੜੀ ਆ ਵੀਡੀਓ ਤੁਹਾਨੂੰ ਦਿਖਾ ਸਕੀਏ। ਇਹ ਆ ਜੀ ਅਮਰ ਸ਼ਹੀਦ, ਜਿਨ੍ਹਾਂ ਦੀ ਯਾਦ ਵਿੱਚ ਇਹ ਜਿਹੜਾ ਵਾ ਬੋਰਡ ਲਗਾਇਆ ਗਿਆ ਵਾ। ਬੜਾ ਸੋਹਣਾ ਪਾਰਕ ਹੈ, ਬੜਾ ਸਾਰਾ ਉਦਮ ਆ ਪਿੰਡ ਕਾਹਨੂੰਵਾਨ ਵੱਲੋਂ। ਇਹ ਐਂਟਰੀ ਗੇਟ ਜਿੱਥੇ ਮੌਂਕੀ ਦੀ ਜਿਹੜੀ ਆ ਤਸਵੀਰ ਲਗਾਈ ਗਈ ਆ। ਇਹ ਹੈ ਜੀ ਸਰਦਾਰ ਊਧਮ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਇਹ ਲਗਾਇਆ ਗਿਆ। ਤੇ ਆਓ ਆਪਾਂ ਤੁਹਾਨੂੰ ਹੁਣ ਪਾਰਕ ਦੇ ਵਿੱਚ ਲੈ ਕੇ ਜਾਂਦੇ ਹਾਂ। ਦੇਖੋ ਕਿੰਨਾ ਸੁੰਦਰ ਦ੍ਰਿਸ਼ ਹੈ, ਕਿੱਡਾ ਸੋਹਣਾ ਜਿਹੜਾ ਉਹ ਛੋਟੇ ਛੋਟੇ ਪੌਦੇ ਲਾ ਕੇ, ਦਰਖਤ ਲਾ ਕੇ ਇਹਦੀ ਸਜਾਵਟ ਨੂੰ ਵਧਾਇਆ ਗਿਆ ਵਾ। ਬੈਠਣ ਵਾਸਤੇ ਬੰਦੋਬਸਤ ਕੀਤਾ ਗਿਆ, ਬੈਂਚ ਲਗਾਏ ਗਏ ਨੇ। ਇਹ ਨੇ ਸਾਡੇ ਮਹਾਨ ਸ਼ਹੀਦ, ਜਿਨ੍ਹਾਂ ਦੀ ਯਾਦ ਵਿੱਚ ਸਟੈਚੂ ਲਗਾਇਆ ਗਿਆ। ਦੇਸ਼ ਨੂੰ ਇਹਨਾਂ ਤੇ ਹਮੇਸ਼ਾ ਫਖਰ ਰਹੇਗਾ, ਕਿਉਂਕਿ ਸਾਡੇ ਦੇਸ਼ ਦੀ ਆਨ ਔਰ ਸ਼ਾਨ ਨੂੰ ਬਚਾਈ ਰੱਖਦੇ ਨੇ। ਇਹ ਡੈਡੀਕੇਟ ਕੀਤਾ ਗਿਆ ਸ਼ਹੀਦ ਸਮਾਰਕ ਨੂੰ, ਜਿਹਦਾ ਨੀਂਹ ਰੱਖਿਆ ਗਿਆ ਸੀ ਜਨਰਲ ਫਰੈਕਸਸਮੈਨ ਵੱਲੋਂ। ਇਹ ਸ਼ਹੀਦਾਂ ਦੀ ਯਾਦ ਵਿੱਚ ਸਮਾਰਕ ਬਣਾਈ ਗਈ ਆ, ਜਿਹਦੇ ਵੱਖ ਵੱਖ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਨੇ। ਇਹ ਸਦਾ ਅਮਰ ਰਹਿਣਗੇ, ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ ਇਹ ਕੁਰਬਾਨੀਆਂ ਕੀਤੀਆਂ। ਦੇਖੋ ਕਿੱਡਾ ਸੋਹਣਾ ਨਜ਼ਾਰਾ ਇਸ ਪਾਰਕ ਦਾ।
ਇਹ ਪਾਰਕ ਜਿਹੜੀ ਆ ਬਿਲਕੁਲ ਬੱਸ ਸਟੈਂਡ ਦੇ ਨੇੜੇ ਪੈਂਦੀ ਆ। ਸ਼ਾਮ ਨੂੰ ਲੋਕ ਇੱਥੇ ਆ ਕੇ ਇਸ ਵਾਤਾਵਰਨ ਦਾ ਨਜ਼ਾਰਾ ਲੈਂਦੇ ਨੇ, ਬੈਠਦੇ ਨੇ। ਬੱਚਿਆਂ ਵਾਸਤੇ ਪੰਘੂੜੇ ਵੀ ਲਗਾਏ ਗਏ ਨੇ। ਵਾਟਰ ਵਰਕਸ ਦੀ ਜਿਹੜੀ ਆ ਟੈਂਕੀ ਵੀ ਇੱਥੇ ਲਗਾਈ ਗਈ ਆ। ਤੇ ਇਹ ਬੜਾ ਸੋਹਣਾ ਜਿਹੜਾ ਉਹ ਦ੍ਰਿਸ਼ ਹੈ ਇੱਥੇ। ਇਹ ਸਾਹਮਣੇ ਜਿਹੜਾ ਉਹ ਨੈਟ ਲੱਗਾ ਹੋਇਆ ਕਿ ਸ਼ਾਮ ਨੂੰ ਬੱਚੇ ਜਿਹੜੇ ਆ ਉਹ ਵਾਲੀਬਾਲ ਖੇਡਦੇ ਨੇ ਤੇ ਬੜਾ ਵਧੀਆ ਨਜ਼ਾਰਾ ਹੈ ਇਸ ਤਰ੍ਹਾਂ ਦਾ। ਤੇ ਬੱਚਿਆਂ ਵਾਸਤੇ ਪੰਘੂੜੇ ਲਗਾਏ ਗਏ ਨੇ। ਬਰਸਾਤ ਦੇ ਕਾਰਨ ਕਾਫੀ ਜਿਹੜਾ ਘਾਹ ਇੱਥੇ ਉੱਗਿਆ ਪਿਆ ਵਾ। ਬੱਚੇ ਜਿਹੜੇ ਉਹ ਝੂਟੇ ਲੈਂਦੇ ਹੋਏ ਪੰਘੂੜਿਆਂ ਤੇ।
ਡੈਡੀ, ਚਾਚਾ ਇੱਧਰ। ਪਾਪਾ, ਮੇਰਾ ਵੀ ਕਰ ਦੋ। ਇੱਧਰ, ਇੱਧਰ, ਇੱਧਰ।
ਤੁਸੀਂ ਵੀ ਇਸ ਪਾਰਕ ਦਾ ਨਜ਼ਾਰਾ ਲੈਣਾ ਚਾਹੁੰਦੇ ਹੋ ਤਾਂ ਇੱਥੇ ਆਓ, ਆਪ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਬਹੁਤ ਹੀ ਵਧੀਆ ਪਾਰਕ ਹੈ। ਪਰ ਇੱਕ ਹੈ ਕਿ ਇਹ ਪਾਰਕ ਵਿੱਚ ਜ਼ਰੂਰ ਆਓ, ਪਰ ਇਸ ਜਗ੍ਹਾ ਦੀ ਜਿਹੜੀ ਉਹ ਸਫਾਈ ਰੱਖੋ, ਆਪ ਹੀ ਸਾਫ਼ ਰਹੋ ਔਰ ਪਾਰਕ ਦੀ ਸਫਾਈ ਰੱਖੋ ਤਾਂ ਜੋ ਦੇਖਣ ਵਾਲੇ ਨੂੰ ਜੋ ਬਾਹਰੋਂ ਆਉਂਦੇ ਹਨ ਸਾਫ਼ ਸੁਥਰਾ ਔਰ ਵਧੀਆ ਲੱਗੇ, ਕਿਉਂਕਿ ਸਾਫ਼ ਸੁਥਰਾ ਔਰ ਸਫਾਈ ਦੇ ਨਾਲ ਹੀ ਸਭ ਕੁਝ ਵਧੀਆ ਲੱਗਦਾ। ਸੋ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।